ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨੌ ਸੌ ਇਕੱਤੀ ਨੰਬਰ ਅੰਗ ਦੀ ਵਿਆਖਿਆ ਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨੌ ਸੌ ਬੱਤੀ ਨੰਬਰ ਅੰਗ ਦੀ ਵਿਆਖਿਆ ਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਣਵੰਤੀ ਗੁਣ ਸਾਰੇ ਨੀਤ। ਗੁਰੂ ਜੀ ਫਰਮਾਨ ਕਰਦੇ ਹਨ ਕਿ ਕੋਈ ਭਾਗਾਂ ਵਾਲੀ ਜੀਵ ਇਸਤਰੀ ਗੋਪਾਲ ਦੇ ਗੁਣ ਸਦਾ ਚੇਤੇ ਰੱਖਦੀ ਹੈ। ਗੋਪਾਲ, ਗੋ ਦਾ ਮਤਲਬ ਧਰਤੀ ਤੇ ਪਾਲ ਦਾ ਮਤਲਬ ਪਾਲਣਹਾਰਾ ਪਰਮਾਤਮਾ। ਨਾਨਕ ਗੁਰਮਤਿ ਮਿਲੀਐ ਮੀਤ। ਹੇ ਨਾਨਕ, ਸਤਿਗੁਰੂ ਦੀ ਸਿੱਖਿਆ ਦੀ ਬਰਕਤ ਨਾਲ ਹੀ ਮਿੱਤਰ ਪ੍ਰਭੂ ਪਰਮਾਤਮਾ ਨੂੰ ਮਿਲ ਸਕੀਦਾ ਹੈ। ਕਾਮ ਕ੍ਰੋਧ ਕਾਇਆ ਕੋ ਗਾਲੈ। ਕਾਮ ਅਤੇ ਕ੍ਰੋਧ ਮਨੁੱਖ ਦੇ ਸਰੀਰ ਨੂੰ ਨਿਰਬਲ ਕਰ ਦਿੰਦਾ ਹੈ। ਜ਼ਿਆਦਾ ਗੁੱਸਾ ਕਰਨ ਵਾਲਾ ਮਨੁੱਖ ਵੀ ਸੜੇ ਸੁਭਾਅ ਦਾ ਹੁੰਦਾ ਹੈ ਤੇ ਜ਼ਿਆਦਾ ਕਾਮੀ ਜੋ ਹੁੰਦਾ ਹੈ ਉਹ ਵੀ ਰੋਗਾਂ ਨਾਲ ਨਿਰਬਲ ਰਹਿੰਦਾ ਹੈ। ਜਿਉ ਕੰਚਨ ਸੁਹਾਗਾ ਢਾਲੈ। ਕਾਮ ਕ੍ਰੋਧ ਇਸ ਤਰ੍ਹਾਂ ਸਰੀਰ ਨੂੰ ਗਾਲਦੇ ਹਨ ਜਿਵੇਂ ਸੁਹਾਗਾ ਕੁਠਾੜੀ ਵਿੱਚ ਪਾਏ ਸੋਨੇ ਨੂੰ ਗਰਮ ਕਰ ਦਿੰਦਾ ਹੈ। ਕਸ ਕਸਵੱਟੀ ਸਹੈ ਸੋ ਤਾਉ। ਉਹ ਢਲਿਆ ਹੋਇਆ ਸੋਨਾ ਕੁਠਾਲੀ ਵਿੱਚ ਸੇਕ ਸਹਿੰਦਾ ਹੈ। ਨਦਰ ਸਰਾਫ ਵੰਨੀ ਸਚੜਾਓ। ਫਿਰ ਕਸਵੱਟੀ ਦੀ ਕੱਸ ਹਾਰਦਾ ਹੈ, ਭਾਵ ਕਸਵੱਟੀ ਤੇ ਘਸਾ ਕੇ ਪਰਖਿਆ ਜਾਂਦਾ ਹੈ ਤੇ ਸੋਹਣੇ ਰੰਗ ਵਾਲਾ ਉਹ ਸੋਨਾ ਸਰਾਫ ਦੀ ਨਜ਼ਰ ਵਿੱਚ ਕਬੂਲ ਪੈਂਦਾ ਹੈ। ਕਾਮ ਕ੍ਰੋਧ ਨਾਲ ਨਿਰਬਲ ਹੋਇਆ ਜੀਵ ਵੀ ਪ੍ਰਭੂ ਦੀ ਮਿਹਰ ਨਾਲ ਜਦੋਂ ਗੁਰੂ ਦੇ ਦੱਸੇ ਰਾਹ ਦੀ ਘਾਲ ਕਮਾਈ ਕਰਦਾ ਹੈ ਤੇ ਗੁਰੂ ਦੀ ਦੱਸੀ ਸਿੱਖਿਆ ਉੱਤੇ ਪੂਰਾ ਉਤਰਦਾ ਹੈ, ਤਾਂ ਉਹ ਸੋਹਣੇ ਆਤਮਾ ਵਾਲਾ ਪ੍ਰਾਣੀ ਅਕਾਲ ਪੁਰਖ ਦੀ ਨਜ਼ਰ ਵਿੱਚ ਕਬੂਲ ਹੁੰਦਾ ਹੈ। ਜਗਤ ਪਸ਼ੂ ਅਹੰਕਾਲ ਕਸਾਈ। ਜਗਤ ਸਵਾਰਥ ਵਿੱਚ ਪਸ਼ੂ ਬਣਿਆ ਪਿਆ ਹੈ। ਹਉਮੈ ਮੌਤ ਇਸ ਦੇ ਆਤਮਿਕ ਜੀਵਨ ਦਾ ਸਤਿਆਨਾਸ਼ ਕਰਦੀ ਹੈ। ਕਰ ਕਰਤੈ ਕਰਨੀ ਕਰ ਪਾਈ। ਕਰਤਾਰ ਨੇ ਸ੍ਰਿਸ਼ਟੀ ਰਚ ਕੇ ਇਹ ਮਰਿਆਦਾ ਹੀ ਬਣਾ ਦਿੱਤੀ ਹੈ ਕਿ ਜਿਹੋ ਜਿਹੀ ਕਰਤੂਤ ਕੋਈ ਜੀਵ ਕਰਦਾ ਹੈ, ਉਹੋ ਜਿਹਾ ਉਸ ਨੂੰ ਫਲ ਮਿਲਦਾ ਹੈ। ਜਿਨ ਕੀਤੀ ਤਿਨ ਕੀਮਤ ਪਾਈ। ਪਰ ਜਿਸ ਕਰਤਾਰ ਨੇ ਮਰਿਆਦਾ ਬਣਾਈ ਹੈ, ਇਸ ਦੀ ਕਦਰ ਉਹ ਆਪ ਹੀ ਜਾਣਦਾ ਹੈ।
ਹੋਰ ਕਿਆ ਕਹੀਐ ਕਿਛ ਕਹਿਣ ਨ ਜਾਈ। ਇਸ ਮਰਿਆਦਾ ਵਿੱਚ ਕੋਈ ਉਕਾਈ ਨਹੀਂ ਦੱਸੀ ਜਾ ਸਕਦੀ। ਜੋ ਪਰਮਾਤਮਾ ਅਕਾਲ ਪੁਰਖ ਨੇ ਮਰਿਆਦਾ ਬਣਾਈ ਹੈ, ਉਹ ਸਦਾ ਅਟੱਲ ਹੈ। ਖੋਜਤ ਖੋਜਤ ਅੰਮ੍ਰਿਤ ਪੀਆ। ਸਤਿਗੁਰ ਦੀ ਮੱਤ ਦੀ ਸਹਾਇਤਾ ਨਾਲ ਜੋ ਮਨੁੱਖ ਮੁੜ ਮੁੜ ਆਪਣਾ ਆਪ ਖੋਜ ਕੇ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਪੀਂਦਾ ਹੈ। ਖਿਮਾ ਗਹੀ ਮਨ ਸਤਿਗੁਰ ਦੀਆ। ਉਹ ਦੂਜਿਆਂ ਦੀ ਵਧੀਕੀ ਸਹਾਰਨ ਦਾ ਸੁਭਾਅ ਪਕਾ ਲੈਂਦਾ ਹੈ ਤੇ ਆਪਣਾ ਮਨ ਆਪਣੇ ਸਤਿਗੁਰ ਵਿੱਚ ਲੀਨ ਕਰ ਦਿੰਦਾ ਹੈ। ਖਰਾ ਖਰਾ ਆਖੈ ਸਭ ਕੋਏ। ਹਰੇਕ ਜੀਵ ਉਸ ਦੇ ਖਰੇ ਸੁੱਚੇ ਜੀਵਨ ਦੀ ਸ਼ਲਾਘਾ ਕਰਦਾ ਹੈ। ਖਰਾ ਰਤਨ ਜੁਗ ਚਾਰੇ ਹੋਏ। ਉਹ ਸਦਾ ਲਈ ਸੁੱਚਾ ਸ੍ਰੇਸ਼ਟ ਬਣ ਜਾਂਦਾ ਹੈ। ਖਾਤ ਪੀਅੰਤ ਮੁਏ ਨਹੀਂ ਜਾਣਿਆ। ਪਰ ਜੋ ਜੀਵ ਦੁਨੀਆਂ ਦੇ ਭੋਗ ਭੋਗਦੇ ਰਹਿੰਦੇ ਹਨ, ਉਹ ਆਤਮਿਕ ਜੀਵਨ ਵੱਲੋਂ ਮਰ ਜਾਂਦੇ ਹਨ। ਉਹਨਾਂ ਨੂੰ ਨਾਮ ਅੰਮ੍ਰਿਤ ਦੀ ਸੂਝ ਨਹੀਂ ਪੈਂਦੀ। ਖਿਨ ਮਹਿ ਮੁਏ ਜਾ ਸ਼ਬਦ ਪਛਾਨਿਆ। ਉਹੀ ਬੰਦੇ ਜਦ ਸਤਿਗੁਰ ਦੇ ਸ਼ਬਦ ਨਾਲ ਡੂੰਘੀ ਸਾਂਝ ਪਾਉਂਦੇ ਹਨ, ਤਾਂ ਉਹ ਇੱਕ ਪਲਕ ਵਿੱਚ ਹਉਮੈ ਨੂੰ ਮਾਰ ਮੁਕਾਉਂਦੇ ਹਨ। ਅਸਥਿਰ ਚੀਤ ਮਰਨ ਮਨ ਮਾਨਿਆ। ਉਹਨਾਂ ਦਾ ਮਨ ਕਾਮ ਕ੍ਰੋਧ ਆਦਿਕ ਵੱਲੋਂ ਅਡੋਲ ਹੋ ਜਾਂਦਾ ਹੈ ਤੇ ਆਪਾ ਭਾਵ ਵੱਲੋਂ ਮਰਨ ਵਿੱਚ ਖੁਸ਼ ਹੁੰਦਾ ਹੈ। ਗੁਰ ਕਿਰਪਾ ਤੇ ਨਾਮ ਪਛਾਨਿਆ। ਸਤਿਗੁਰ ਦੀ ਮਿਹਰ ਨਾਲ, ਪਰਮਾਤਮਾ ਦੇ ਨਾਮ ਨਾਲ ਉਹਨਾਂ ਦੀ ਡੂੰਘੀ ਸਾਂਝ ਪੈ ਜਾਂਦੀ ਹੈ। ਗਗਨ ਗੰਭੀਰ ਗਗਨ ਅੰਤਰ ਵਾਸ। ਹੇ ਪਾਂਡੇ, ਗੋਪਾਲ ਦਾ ਨਾਮ ਆਪਣੇ ਮਨ ਦੀ ਪੱਟੀ ਤੇ ਲਿਖ। ਉਹ ਗੋਪਾਲ ਸਰਬ ਵਿਆਪਕ ਹੈ ਤੇ ਜੀਵਾਂ ਦੇ ਔਗਣ ਵੇਖ ਕੇ ਛਿੱਥਾ ਨਹੀਂ ਪੈਂਦਾ। ਜਿਸ ਮਨੁੱਖ ਦਾ ਮਨ ਉਸ ਸਰਬ ਵਿਆਪਕ ਗੋਪਾਲ ਵਿੱਚ ਟਿਕਦਾ ਹੈ। ਗੁਣ ਗਾਵੈ ਸੁਖ ਸਹਿਜ ਨਿਵਾਸ। ਜੋ ਮਨੁੱਖ ਉਸ ਦੇ ਗੁਣ ਗਾਉਂਦਾ ਹੈ, ਉਹ ਸ਼ਾਂਤੀ ਅਤੇ ਅਡੋਲਤਾ ਵਿੱਚ ਟਿਕ ਜਾਂਦਾ ਹੈ। ਗਿਆ ਨ ਆਵੈ ਆਏ ਨ ਜਾਏ। ਉਹ ਜਨਮ ਮਰਨ ਦੇ ਗੇੜ ਵਿੱਚ ਨਹੀਂ ਪੈਂਦਾ। ਗੁਰ ਪ੍ਰਸਾਦ ਰਹੈ ਲਿਵ ਲਾਏ। ਸਤਿਗੁਰ ਦੀ ਕਿਰਪਾ ਨਾਲ ਉਹ ਸਰਬ ਵਿਆਪਕ ਗੋਪਾਲ ਵਿੱਚ ਪਰਮਾਤਮਾ ਵਿੱਚ ਸੁਰਤ ਜੋੜੀ ਰੱਖਦਾ ਹੈ। ਗਗਨ ਅਗੰਮ ਅਨਾਥ ਅਜੋਨੀ। ਉਹ ਸਰਬ ਵਿਆਪਕ ਗੋਪਾਲ ਅਪਹੁੰਚ ਹੈ, ਭਾਵ ਉਸ ਦੇ ਗੁਣਾਂ ਦਾ ਅੰਤ ਨਹੀਂ ਪੈ ਸਕਦਾ। ਉਸ ਦੇ ਸਿਰ ਉੱਤੇ ਕਿਸੇ ਦਾ ਕੁੰਡਾ ਨਹੀਂ ਹੈ। ਉਹ ਜੰਮਣ ਮਰਨ ਤੋਂ ਰਹਿਤ ਹੈ, ਅਜੂਨੀ ਸੈਭੰ ਹੈ। ਅਸਥਿਰ ਚੀਤ ਸਮਾਧ ਸਗੋਨੀ। ਉਸ ਵਿੱਚ ਜੋੜੀ ਹੋਈ ਸੁਰਤ ਮਨੁੱਖ ਦੇ ਅੰਦਰ ਗੁਣ ਪੈਦਾ ਕਰਦੀ ਹੈ ਤੇ ਮਨ ਨੂੰ ਮਾਇਆ ਵਿੱਚ ਡੋਲਣ ਤੋਂ ਬਚਾ ਲੈਂਦੀ ਹੈ। ਹਰ ਨਾਮ ਚੇਤ ਫਿਰ ਪਵਹਿ ਨਾ ਜੋਨੀ। ਹੇ ਪਾਂਡੇ, ਤੂੰ ਵੀ ਉਸ ਹਰੀ ਗੋਪਾਲ ਦਾ ਨਾਮ ਸਿਮਰ। ਸਿਮਰਨ ਦੀ ਬਰਕਤ ਨਾਲ ਫਿਰ ਜਨਮ ਮਰਨ ਵਿੱਚ ਨਹੀਂ ਪਏਗਾ, ਚੁਰਾਸੀ ਲੱਖ ਜੂਨਾਂ ਦਾ ਗੇੜ ਨਿਬੜ ਜਾਏਗਾ। ਗੁਰਮਤਿ ਸਾਰ ਹੋਰ ਨਾਮ ਬਿਹੂਨੀ। ਹੇ ਪਾਂਡੇ, ਸਤਿਗੁਰੂ ਦੀ ਮੱਤ ਹੀ ਜੀਵਨ ਲਈ ਸ੍ਰੇਸ਼ਟ ਰਸਤਾ ਹੈ, ਹੋਰ ਮੱਤ ਉਸ ਦੇ ਨਾਮ ਤੋਂ ਵਾਂਝਿਆਂ ਰੱਖਦੀ ਹੈ। ਘਰ ਦਰ ਫਿਰ ਥਾਕੀ ਬਹੁ ਤੇਰੇ। ਹੇ ਪਾਂਡੇ, ਗੁਰੂ ਦੀ ਮੱਤ ਵਾਲਾ ਰਸਤਾ ਫੜਨ ਤੋਂ ਬਿਨਾਂ ਜਿੰਦ ਕਈ ਜੂਨਾਂ ਵਿੱਚ ਭੌਂ ਭੌਂ ਕੇ ਖੱਪ ਲਸਦੀ ਹੈ। ਫਿਰ ਜੇ ਗੁਰੂ ਦੀ ਮੱਤ ਤੇ ਨਾ ਤੁਰੇ ਤੇ ਫਿਰ ਕਈ ਜੂਨਾਂ ਵਿੱਚ ਲੰਘਣਾ ਪੈਂਦਾ ਹੈ। ਤੇ ਜੇ ਗੁਰੂ ਦੀ ਮੱਤ ਲੈ ਲਈ, ਗੁਰੂ ਦੀ ਮੱਤ ਲੈ ਕੇ ਪਰਮਾਤਮਾ ਦਾ ਨਾਮ ਜਪਿਆ, ਤੇ ਫਿਰ ਪਰਮਾਤਮਾ ਜਨਮ ਮਰਨ ਦਾ ਗੇੜ ਮੁਕਾ ਦਿੰਦਾ ਹੈ। ਜਾਤ ਅਸੰਖ ਅੰਤ ਨਹੀਂ ਮੇਰੇ। ਇਤਨੀਆਂ ਅਣਗਿਣਤ ਜਾਤੀਆਂ ਵਿੱਚੋਂ ਲੰਘਦੀ ਹੈ ਜਿੰਦ, ਜਿਨ੍ਹਾਂ ਦਾ ਅੰਤ ਨਹੀਂ ਪੈ ਸਕਦਾ। ਕੇਤੇ ਮਾਤ ਪਿਤਾ ਸੁਤ ਧੀਆਂ। ਇਹਨਾਂ ਬੇਅੰਤ ਜੂਨਾਂ ਵਿੱਚ ਭਟਕਦੀ ਜਿੰਦ ਦੇ ਕਈ ਮਾਂ, ਕਈ ਪਿਓ, ਪੁੱਤਰ, ਧੀਆਂ ਬਣਦੇ ਹਨ। ਕੇਤੇ ਗੁਰ ਚੇਲੇ ਫੁਨ ਹੁਆ। ਕਈ ਗੁਰੂ ਬਣਦੇ ਹਨ ਤੇ ਕਈ ਚੇਲੇ ਵੀ ਬਣਦੇ ਹਨ। ਕਾਚੇ ਗੁਰ ਤੇ ਮੁਕਤ ਨ ਹੁਆ। ਇਹਨਾਂ ਜੂਨਾਂ ਤੋਂ ਤਦ ਤੱਕ ਖਲਾਸੀ ਨਹੀਂ ਹੁੰਦੀ ਜਦ ਤੱਕ ਕਿਸੇ ਕੱਚੇ ਗੁਰੂ ਦੀ ਸ਼ਰਨ ਲਈ ਹੋਈ ਹੈ। ਤੇ ਜਿਹੜੇ ਕੱਚੇ ਗੁਰੂ ਨੇ ਉਹ ਆਪਣੇ ਨਾਲ ਜੋੜਦੇ ਨੇ, ਤੇ ਜਿਹੜੇ ਸੱਚੇ ਗੁਰੂ ਨੇ ਉਹ ਪਰਮਾਤਮਾ ਨਾਲ ਜੋੜ ਕੇ ਇਹਨਾਂ ਜੂਨਾਂ ਤੋਂ ਖਲਾਸੀ ਕਰ ਦਿੰਦੇ ਹਨ। ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਇੱਕ ਸਾਖੀ ਆਉਂਦੀ ਹੈ। ਇੱਕ ਬਹੁਤ ਵੱਡਾ ਸੱਪ ਉਹਨਾਂ ਦੇ ਵੱਲ ਨੂੰ ਭੱਜਿਆ ਆਉਂਦਾ ਸੀ ਤੇ ਬੜਾ ਹੀ ਔਖਾ ਹੋ ਕੇ ਭੱਜਿਆ ਆਉਂਦਾ ਸੀ।
ਤੇ ਉਹਦਾ ਜੋ ਤਨ ਸੀ ਉਹ ਤੋਂ ਥਾਂ ਥਾਂ 'ਤੇ ਉਹਦੇ ਜ਼ਖਮ ਹੋਏ ਸੀ ਤੇ ਕੀੜੇ ਚੱਲ ਰਹੇ ਸੀ ਵਿੱਚ। ਤੇ ਜਦੋਂ ਸਿੱਖਾਂ ਨੇ ਉਹਨੂੰ ਤੀਰਾਂ ਨਾਲ ਜਾਂ ਹੋਰ ਜੋ ਉਸ ਸਮੇਂ ਸਿੱਖਾਂ ਕੋਲ ਹਥਿਆਰ ਸੀ ਮਾਰਨ ਦੀ ਕੋਸ਼ਿਸ਼ ਕੀਤੀ, ਤਾਂ ਛੇਵੇਂ ਪਾਤਸ਼ਾਹ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਹਨਾਂ ਨੂੰ ਰੋਕਿਆ ਕਿ ਇਹਨੂੰ ਨਾ ਮਾਰੋ, ਇਹਨੂੰ ਮੇਰੇ ਤੱਕ ਆਉਣ ਦਿਓ, ਸਾਡੇ ਤੱਕ ਆਉਣ ਦਿਓ ਇਹਨੂੰ। ਜਦੋਂ ਉਹ ਸੱਪ ਧੰਨ ਧੰਨ ਸ੍ਰੀ ਗੁਰੂ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਜੀ ਦੀ ਸ਼ਰਨ ਆਇਆ, ਤਾਂ ਸੱਚੇ ਪਾਤਸ਼ਾਹ ਨੇ ਆਪਣੇ ਪੈਰ ਦਾ ਅੰਗੂਠਾ ਉਸ ਸੱਪ ਦੀ ਸਿਰੀ 'ਤੇ ਛੁਹਾਇਆ ਤੇ ਨਾਲ ਹੀ ਉਸ ਦੀ ਉੱਥੇ ਮੌਤ ਹੋ ਗਈ ਤੇ ਉਹ ਫਟ ਗਿਆ ਸਾਰਾ ਤੇ ਵਿੱਚੋਂ ਕੀੜੇ ਵੀ ਨਿਕਲ ਨਿਕਲ ਕੇ ਮਰਨ ਲੱਗੇ। ਸੋ ਸਿੱਖਾਂ ਨੇ ਪੁੱਛਿਆ, ਪਾਤਸ਼ਾਹ, ਇਹ ਕੀ ਕੌਤਕ ਰਚਾਇਆ ਤੁਸੀਂ? ਸੱਪ ਤੇ ਬੜਾ ਜ਼ਹਿਰੀਲਾ ਸੀ, ਤੁਹਾਡੇ ਵੱਲ ਭੱਜ ਕੇ ਵੀ ਆਇਆ ਸੀ ਤੇ ਇਹ ਤੁਸੀਂ ਪੈਰ ਦੇ ਅੰਗੂਠੇ ਨਾਲ ਹੀ ਇਸ ਦੀ ਮੁਕਤੀ ਕਰ ਦਿੱਤੀ, ਇਸ ਦੇ ਬਾਰੇ ਕੋਈ ਸਾਨੂੰ ਦੱਸੋ। ਫਿਰ ਗੁਰੂ ਜੀ ਨੇ ਫਰਮਾਨ ਕੀਤਾ, ਭਾਈ ਸਿੱਖੋ, ਇਹ ਪਿਛਲੇ ਜਨਮ ਵਿੱਚ ਕੱਚਾ ਗੁਰੂ ਸੀ ਤੇ ਜਿਹੜੇ ਇਹਦੇ ਅੰਦਰ ਕੀੜੇ ਚੱਲ ਰਹੇ ਸੀ ਇਹ ਇਹਦੇ ਚੇਲੇ ਸੀ। ਪਿਛਲੇ ਜਨਮ ਵਿੱਚ ਇਸ ਨੇ ਕੱਚਾ ਗੁਰੂ ਬਣ ਕੇ ਬੜਿਆਂ ਨੂੰ ਖਾਧਾ, ਬੜਿਆਂ ਨੂੰ ਲੁੱਟਿਆ ਤੇ ਬੜਿਆਂ ਨਾਲ ਹੀ ਕੁਕਰਮ ਕੀਤੇ। ਸੋ ਇਹ ਫਿਰ ਸੱਪ ਦੀ ਜੂਨੀ ਪੈ ਗਿਆ ਇਹਦੇ ਕੀਤੇ ਕਰਮਾਂ ਅਨੁਸਾਰ, ਤੇ ਜਿਹੜੇ ਇਹਦੇ ਚੇਲੇ ਚਪਟੇ ਸੀ, ਜਿਹਨੂੰ ਜਿਹੜੇ ਇਹਦੇ ਸੇਵਕ ਸੀ, ਉਹ ਫਿਰ ਕੀੜੇ ਬਣ ਕੇ ਇਸ ਨੂੰ ਇਸ ਜਨਮ ਵਿੱਚ ਇਹਦਾ ਮਾਸ ਨੋਚ ਨੋਚ ਖਾ ਰਹੇ ਸੀ ਤੇ ਕਾਫੀ ਦੇਰ ਤੋਂ ਬੜਾ ਦੁਖੀ ਸੀ ਤੇ ਭਾਲਦਾ ਸੀ ਕਿ ਮੇਰੀ ਮੁਕਤੀ ਹੋਵੇ। ਇਸ ਕਰਕੇ ਸਾਨੂੰ ਅਕਾਲ ਪੁਰਖ ਦਾ ਹੁਕਮ ਸੀ ਕਿ ਇਸ ਦੀ ਮੁਕਤੀ ਕਰ ਦਈਏ। ਸੋ ਭਾਈ, ਜੇ ਕੱਚੇ ਗੁਰੂ ਦੇ ਮਗਰ ਲੱਗਾਂਗੇ ਤੇ ਉਹ ਫਿਰ ਸੱਪ ਦੇ ਕੀੜਿਆਂ ਵਾਲਾ ਹਾਲ ਹੋਏਗਾ। ਇਸ ਕਰਕੇ ਆਓ ਸੱਚੇ ਗੁਰੂ ਦੇ ਲੜ ਲੱਗੀਏ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਗੁਰੂ ਹਨ ਜੋ ਆਪਾਂ ਨੂੰ ਪਰਮਾਤਮਾ ਨਾਲ ਜੋੜਦੇ ਹਨ। ਗੁਰੂ ਜੀ ਫਰਮਾਨ ਕਰਦੇ ਹਨ, ਕਾਚੇ ਗੁਰ ਤੇ ਮੁਕਤ ਨਾ ਹੁਆ। ਇਹਨਾਂ ਜੂਨਾਂ ਤੋਂ ਤਦ ਤੱਕ ਖਲਾਸੀ ਨਹੀਂ ਹੁੰਦੀ ਜਦ ਤੱਕ ਕਿਸੇ ਸੱਚੇ ਗੁਰੂ ਦੀ ਸ਼ਰਨ ਲਈ ਹੋਈ, ਜਦ ਤੱਕ ਕਿਸੇ ਕੱਚੇ ਗੁਰੂ ਦੀ ਸ਼ਰਨ ਲਈ ਹੋਈ ਹੈ। ਕੇਤੀ ਨਾਰ ਵਰ ਏਕ ਸਮਾਲ। ਹੇ ਪਾਂਡੇ, ਸਤਿਗੁਰ ਤੋਂ ਖੁੰਝੀਆਂ ਹੋਈਆਂ ਅਜਿਹੀਆਂ ਕਈ ਜੀਵ ਇਸਤਰੀਆਂ ਹਨ, ਖਸਮ ਪ੍ਰਭੂ ਸਭ ਦੀ ਸੰਭਾਲ ਕਰਦਾ ਹੈ। ਗੁਰਮੁਖ ਮਰਨ ਜੀਵਨ ਪ੍ਰਭ ਨਾਲ। ਜੋ ਜਿੰਦ ਗੁਰੂ ਦੇ ਸਨਮੁਖ ਰਹਿੰਦੀ ਹੈ, ਉਸ ਦਾ ਆਸਰਾ ਪਰਨਾ ਗੋਪਾਲ ਪ੍ਰਭੂ ਹੋ ਜਾਂਦਾ ਹੈ। ਦਹਿ ਦਿਸ ਢੂੰਡ ਘਰੈ ਮਹਿ ਪਾਇਆ।
ਹੋਰ ਹਰ ਪਾਸੇ ਢੂੰਡ ਢੂੰਡ ਕੇ ਗੁਰੂ ਦੀ ਕਿਰਪਾ ਨਾਲ ਹਿਰਦੇ ਘਰ ਵਿੱਚ ਹੀ ਗੋਪਾਲ ਪ੍ਰਭੂ ਲੱਭ ਪੈਂਦਾ ਹੈ। ਹੋਰ ਹਰ ਪਾਸੇ ਢੂੰਡ ਢੂੰਡ ਕੇ ਥੱਕਣ ਨਾਲੋਂ ਗੁਰੂ ਦੀ ਸ਼ਰਨ ਪਓ। ਜੇ ਸੋ ਚੰਦਾ ਉਗਵੈ ਸੂਰਜ ਚੜ੍ਹੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਗੁਰੂ ਦੱਸਦਾ ਹੈ ਅਕਾਲ ਪੁਰਖ ਪਰਬ ਪ੍ਰਭੂ ਨੂੰ ਮਿਲਣ ਦਾ ਰਸਤਾ। ਮੇਲ ਭਇਆ ਸਤਿਗੁਰੂ ਮਿਲਾਇਆ। ਹੇ ਪਾਂਡੇ, ਸਿਰਫ ਉਸ ਜਿੰਦ ਦਾ ਪ੍ਰਭੂ ਨਾਲ ਮੇਲ ਹੁੰਦਾ ਹੈ ਜਿਸ ਨੂੰ ਸਤਿਗੁਰੂ ਮਿਲਾਉਂਦਾ ਹੈ। ਗੁਰਮੁਖ ਗਾਵੈ ਗੁਰਮੁਖ ਬੋਲੇ। ਹੇ ਪਾਂਡੇ, ਗੋਪਾਲ ਦਾ ਨਾਮ ਗੁਰੂ ਦੇ ਸਨਮੁਖ ਹੋਇਆਂ ਹੀ ਮਨ ਦੀ ਪੱਟੀ ਉੱਤੇ ਲਿਖਿਆ ਜਾ ਸਕਦਾ ਹੈ। ਗੁਰਮੁਖ ਹੀ ਪ੍ਰਭੂ ਦੇ ਗੁਣ ਗਾਉਂਦਾ ਹੈ ਤੇ ਪ੍ਰਭੂ ਦੀ ਸਿਫਤ ਸਲਾਹ ਉਚਾਰਦਾ ਹੈ। ਗੁਰਮੁਖ ਤੋਲ ਤੁਲਾਵੈ ਤੋਲੈ। ਗੁਰਮੁਖ ਉਹ ਹੁੰਦਾ ਹੈ ਜਿਸ ਦਾ ਮੁਖ ਗੁਰੂ ਵੱਲ ਹੋਵੇ ਤੇ ਮਨਮੁਖ ਉਹ ਹੁੰਦਾ ਹੈ ਜਿਹੜਾ ਆਪਣੇ ਮਨ ਦੇ ਪਿੱਛੇ ਤੁਰਦਾ ਹੈ। ਗੁਰਮੁਖ ਹੀ ਪ੍ਰਭੂ ਦੇ ਨਾਮ ਨੂੰ ਆਪਣੇ ਮਨ ਵਿੱਚ ਤੋਲਦਾ ਹੈ ਤੇ ਹੋਰਨਾਂ ਨੂੰ ਤੋਲਣ ਲਈ ਪ੍ਰੇਰਦਾ ਹੈ। ਗੁਰਮੁਖ ਆਵੈ ਜਾਏ ਨਿਸੰਗ। ਗੁਰਮੁਖ ਹੀ ਜਗਤ ਵਿੱਚ ਬੰਧਨ ਰਹਿਤ ਆਉਂਦਾ ਹੈ ਤੇ ਬੰਧਨ ਰਹਿਤ ਹੀ ਇੱਥੋਂ ਚਲਾ ਜਾਂਦਾ ਹੈ। ਭਾਵ ਨਾ ਕਿਸੇ ਕਰਮਾਂ ਦੇ ਫਲ ਭੋਗਣ ਆਉਂਦਾ ਹੈ ਤੇ ਨਾ ਹੀ ਇੱਥੋਂ ਕੋਈ ਮੰਦ ਕਰਮਾਂ ਦੇ ਬੰਧਨ ਸਹੇੜ ਕੇ ਜਾਂਦਾ ਹੈ। ਪਰ ਹਰ ਮੈਲ ਜਲਾਏ ਕਲੰਕ। ਗੁਰਮੁਖ ਕਿਉਂ ਆਉਂਦਾ ਹੈ? ਕਿਉਂਕਿ ਗੁਰਮੁਖ ਮਨੁੱਖ ਮਨ ਦੀ ਮੈਲ ਨੂੰ ਦੂਰ ਕਰਕੇ ਵਿਕਾਰਾਂ ਨੂੰ ਆਪਣੇ ਅੰਦਰੋਂ ਮੁਕਾ ਚੁੱਕਾ ਹੁੰਦਾ ਹੈ ਤੇ ਫਿਰ ਉਹ ਜਦੋਂ ਜਗਤ ਤੇ ਆਉਂਦਾ ਹੈ ਨਾ, ਜਨ ਪਰ ਉਪਕਾਰੀ ਆਏ, ਫਿਰ ਉਹ ਸਾਡੇ ਵਰਗੇ ਪਾਪੀਆਂ ਨੂੰ ਤਾਰਨ ਵਾਸਤੇ ਆਉਂਦਾ ਹੈ, ਗੁਰੂ ਗ੍ਰੰਥ ਸਾਹਿਬ ਨਾਲ ਮਿਲਾਉਣ ਵਾਸਤੇ ਆਉਂਦਾ ਹੈ। ਗੁਰਮੁਖ ਨਾਦ ਵੇਦ ਵਿਚਾਰ। ਪ੍ਰਭੂ ਦੇ ਗੁਣਾਂ ਦੀ ਵਿਚਾਰ ਗੁਰਮੁਖ ਵਾਸਤੇ ਰਾਗ ਤੇ ਵੇਦ ਹੈ। ਗੁਰਮੁਖ ਮੱਜਨ ਚੱਜ ਆਚਾਰ। ਉੱਚਾ ਆਚਰਣ ਬਣਾਉਣਾ ਗੁਰਮੁਖ ਦਾ ਤੀਰਥ ਇਸ਼ਨਾਨ ਹੈ। ਗੁਰਮੁਖ ਸ਼ਬਦ ਅੰਮ੍ਰਿਤ ਹੈ ਸਾਰ। ਸਤਿਗੁਰ ਦਾ ਸ਼ਬਦ ਗੁਰਮੁਖ ਲਈ ਸ਼੍ਰੇਸ਼ਟ ਅੰਮ੍ਰਿਤ ਹੈ। ਨਾਨਕ ਗੁਰਮੁਖ ਪਾਵੈ ਪਾਰ। ਹੇ ਨਾਨਕ, ਗੁਰੂ ਦੇ ਸਨਮੁਖ ਰਹਿਣ ਵਾਲਾ ਮਨੁੱਖ, ਗੁਰੂ ਦੇ ਸਨਮੁਖ ਰਹਿਣ ਵਾਲਾ ਜੋ ਆਦਮੀ ਹੈ, ਉਹ ਸੰਸਾਰ ਸਮੁੰਦਰ ਦਾ ਪਾਰਲਾ ਬੰਨਾ ਲੱਭ ਲੈਂਦਾ ਹੈ, ਭਾਵ ਵਿਕਾਰਾਂ ਦੀਆਂ ਲਹਿਰਾਂ ਵਿੱਚੋਂ ਬਚ ਨਿਕਲਦਾ ਹੈ। ਇਹ ਸਤਿਗੁਰ ਦੀ ਕਿਰਪਾ ਨਾਲ ਪਰਮਾਤਮਾ ਨੂੰ ਮਿਲ ਕੇ ਸਭ ਕੁਝ ਹੁੰਦਾ ਹੈ। ਚੰਚਲ ਚੀਤ ਨ ਰਹੀ ਠਾਏ। ਹੇ ਪਾਂਡੇ, ਗੋਪਾਲ ਦਾ ਨਾਮ ਮਨ ਦੀ ਪੱਟੀ ਉੱਤੇ ਲਿਖਣ ਤੋਂ ਬਿਨਾਂ ਮਨੁੱਖ ਦਾ ਚੰਚਲ ਮਨ ਟਿਕ ਕੇ ਨਹੀਂ ਬਹਿੰਦਾ। ਚੋਰੀ ਮਿਰਗ ਅੰਗੂਰੀ ਖਾਏ। ਇਹ ਮਨ ਹਰਨ ਮਿਰਗ ਵਾਂਗੂ ਲੁਕ ਲੁਕ ਕੇ ਨਵੇਂ ਨਵੇਂ ਭੋਗ ਭੋਗਦਾ ਰਹਿੰਦਾ ਹੈ। ਮਨ ਵਿੱਚ ਕਈ ਤਰ੍ਹਾਂ ਦੀਆਂ ਚਿਤਵਨੀਆਂ ਚਿਤਵਦਾ ਰਹਿੰਦਾ ਹੈ। ਚਰਨ ਕਮਲ ਉਰ ਧਾਰੇ ਚੀਤ। ਪਰ ਜੋ ਮਨੁੱਖ ਪ੍ਰਭੂ ਦੇ ਕੌਲ ਫੁੱਲਾਂ ਵਰਗੇ ਸੋਹਣੇ ਚਰਨ ਆਪਣੇ ਚਿੱਤ ਵਿੱਚ ਵਸਾਉਂਦਾ ਹੈ, ਚਿਰ ਜੀਵਨ ਚੇਤਨ ਨਿਤ ਨੀਤ, ਫਿਰ ਉਹ ਸਦਾ ਲਈ ਅਮਰ ਤੇ ਸੁਚੇਤ ਹੋ ਜਾਂਦਾ ਹੈ। ਭਾਵ ਨਾ ਵਿਕਾਰਾਂ ਦੀ ਫਾਹੀ ਵਿੱਚ ਫਸਦਾ ਹੈ ਤੇ ਨਾ ਹੀ ਜਨਮਾਂ ਮਰਨਾਂ ਦੇ ਗੇੜ ਵਿੱਚ ਪੈਂਦਾ ਹੈ। ਉਸ ਦੀ ਚੁਰਾਸੀ ਕੱਟੀ ਜਾਂਦੀ ਹੈ। ਚਿੰਤਤ ਹੀ ਦੀਸੈ ਸਭ ਕੋਏ। ਜਿੱਧਰ ਤੱਕੋ ਚੰਚਲਾ ਚੰਚਲਤਾ ਦੇ ਕਾਰਨ ਹਰੇਕ ਜੀਵ ਚਿੰਤਾਤੁਰ ਦਿਸਦਾ ਹੈ। ਹਰੇਕ ਨੂੰ ਚਿੰਤਾ ਹੀ ਖਾਈ ਜਾਂਦੀ ਹੈ। ਚੇਤਹਿ ਏਕ ਤਹੀ ਸੁਖ ਹੋਏ। ਪਰ ਜੋ ਇੱਕ ਪਰਮਾਤਮਾ ਨੂੰ ਸਿਮਰਦੇ ਹਨ, ਉਹਨਾਂ ਦੇ ਹਿਰਦੇ ਵਿੱਚ ਸੁੱਖ ਹੁੰਦਾ ਹੈ। ਇਸ ਕਰਕੇ ਸਿਆਣੇ ਮਹਾਂਪੁਰਖ ਕਹਿੰਦੇ ਹਨ, ਬੰਦਿਆ ਚਿੰਤਾ ਨਾ ਕਰ, ਚਿੰਤਨ ਕਰ ਉਸ ਕਰਤੇ ਪੁਰਖ ਅਕਾਲ ਪੁਰਖ ਵਾਹਿਗੁਰੂ ਦਾ। ਚਿੱਤ ਵਸੈ ਰਾਚੈ ਹਰ ਨਾਏ। ਜਿਸ ਜੀਵ ਦੇ ਚਿੱਤ ਵਿੱਚ ਪ੍ਰਭੂ ਆ ਵਸਦਾ ਹੈ, ਜੋ ਮਨੁੱਖ ਪ੍ਰਭੂ ਦੇ ਨਾਮ ਵਿੱਚ ਲੀਨ ਹੁੰਦਾ ਹੈ, ਮੁਕਤ ਭਇਆ ਪਤ ਸਿਉ ਘਰ ਜਾਏ। ਉਹ ਮਾਇਕ ਭੋਗਾਂ ਤੋਂ ਖਲਾਸੀ ਪਾ ਲੈਂਦਾ ਹੈ ਤੇ ਇੱਥੋਂ ਇੱਜ਼ਤ ਨਾਲ ਆਪਣੇ ਅਸਲੀ ਘਰ ਵਿੱਚ ਜਾਂਦਾ ਹੈ। ਛੀਜੈ ਦੇਹ ਖੁੱਲੈ ਇੱਕ ਗੰਢ। ਹੇ ਪਾਂਡੇ, ਸਾਰੇ ਜਗਤ ਵਿੱਚ ਫਿਰ ਕੇ ਵੇਖ ਲਵੋ, ਜਦੋਂ ਪ੍ਰਾਣੀ ਦੇ ਪ੍ਰਾਣਾਂ ਦੀ ਗੰਢ ਖੁੱਲ੍ਹ ਜਾਂਦੀ ਹੈ, ਛਿਆ ਨਿਤ ਦੇਖੋ ਜਗ ਹੰਢ, ਤਾਂ ਫਿਰ ਸਰੀਰ ਨਾਸ ਹੋ ਜਾਂਦਾ ਹੈ। ਮੌਤ ਦਾ ਇਹ ਕੌਤਕ ਨਿੱਤ ਵਰਤ ਰਿਹਾ ਹੈ। ਧੂਪ ਛਾਵ ਜੇ ਸਮ ਕਰ ਜਾਣੈ। ਹੇ ਪਾਂਡੇ, ਜੇ ਮਨੁੱਖ ਇਸ ਜੀਵਨ ਵਿੱਚ ਵਾਪਰਦੇ ਦੁੱਖਾਂ ਸੁੱਖਾਂ ਨੂੰ ਇੱਕੋ ਜਿਹਾ ਕਰਕੇ ਸਮਝ ਲਏ, ਬੰਧਨ ਕਾਟ ਮੁਕਤ ਘਰ ਆਣੈ, ਤਾਂ ਮਾਇਆ ਦੇ ਬੰਧਨਾਂ ਨੂੰ ਕੱਟ ਕੇ ਮਾਇਕ ਭੋਗਾਂ ਤੋਂ ਆਜ਼ਾਦੀ ਨੂੰ ਆਪਣੇ ਅੰਦਰ ਲੈ ਆਉਂਦਾ ਹੈ। ਛਾਇਆ ਛੂਛੀ ਜਗਤ ਭੁਲਾਨਾ। ਹੇ ਪਾਂਡੇ, ਗੋਪਾਲ ਨੂੰ ਵਿਸਾਰ ਕੇ ਜਗਤ ਇਸ ਥੋਥੀ ਭਾਵ ਜੋ ਸਾਥ ਤੋੜ ਨਹੀਂ ਨਿਭਾਉਂਦੀ, ਮਾਇਆ ਦੇ ਪਿਆਰ ਵਿੱਚ ਕੁਰਾਹੇ ਪੈ ਰਿਹਾ ਹੈ। ਲਿਖਿਆ ਕਿਰਤ ਧੁਰੇ ਪਰਵਾਨਾ। ਜੀਵਾਂ ਦੇ ਮੱਥੇ ਉੱਤੇ ਇਹੀ ਕਿਰਤ ਰੂਪ ਲੇਖ ਸ਼ੁਰੂ ਤੋਂ ਹੀ ਲਿਖਿਆ ਪਿਆ ਹੈ। ਭਾਵ ਸ਼ੁਰੂ ਤੋਂ ਜੀਵਾਂ ਦੇ ਅੰਦਰ ਮਾਇਆ ਦੇ ਮੋਹ ਦੇ ਸੰਸਕਾਰ ਰੂਪ ਲੇਖ ਹੋਣ ਦੇ ਕਾਰਨ ਹੁਣ ਵੀ ਇਹ ਮਾਇਆ ਦੇ ਮੋਹ ਵਿੱਚ ਫਸੇ ਹੋਏ ਹਨ। ਛੀਜੈ ਜੋਬਨ ਜਰੂਆ ਸਿਰ ਕਾਲ।
ਹੇ ਪਾਂਡੇ, ਜਵਾਨੀ ਖਤਮ ਹੋ ਜਾਂਦੀ ਹੈ, ਬੁਢੇਪਾ ਆ ਜਾਂਦਾ ਹੈ, ਮੌਤ ਸਿਰ ਉੱਤੇ ਖੜ੍ਹੀ ਜਾਪਦੀ ਹੈ। ਕਾਇਆ ਛੀਜੈ ਭਈ ਸੇਬਾਲ। ਸਰੀਰ ਕਮਜ਼ੋਰ ਹੋ ਜਾਂਦਾ ਹੈ ਤੇ ਮਨੁੱਖ ਦੀ ਚਮੜੀ ਪਾਣੀ ਦੇ ਜਾਲੇ ਵਾਂਗ ਢਿੱਲੀ ਹੋ ਜਾਂਦੀ ਹੈ, ਫਿਰ ਵੀ ਇਸ ਦਾ ਮਾਇਆ ਦਾ ਮੋਹ ਪਿਆਰ ਮੁੱਕਦਾ ਨਹੀਂ। ਜਾਪੈ ਆਪ ਪ੍ਰਭੂ ਤਿਹੁ ਲੋਏ। ਹੇ ਪਾਂਡੇ, ਉਸ ਗੋਪਾਲ ਦਾ ਨਾਮ ਮਨ ਦੀ ਪੱਟੀ ਉੱਤੇ ਲਿਖ, ਜੋ ਆਪ ਸਾਰੇ ਜਗਤ ਵਿੱਚ ਪ੍ਰਗਟ ਹੈ। ਜੁਗ ਜੁਗ ਦਾਤਾ ਅਵਰ ਨ ਕੋਏ। ਜੋ ਸਦਾ ਜੀਵਾਂ ਦਾ ਦਾਤਾ ਹੈ, ਜਿਸ ਤੋਂ ਬਿਨਾਂ ਹੋਰ ਕੋਈ ਦਾਤਾ ਨਹੀਂ ਹੈ। ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ। ਇੱਕ ਹੀ ਹੈ ਪਰਮਾਤਮਾ ਜੋ ਸਭ ਦਾ ਦਾਤਾ ਹੈ, ਜਿਸ ਦੇ ਬਰਾਬਰ ਹੋਰ ਕੋਈ ਨਹੀਂ। ਜਾਪੈ ਆਪ ਪ੍ਰਭੂ ਤਿਹੁ ਲੋਏ, ਜੁਗ ਜੁਗ ਦਾਤਾ ਅਵਰ ਨ ਕੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨੌ ਸੌ ਬੱਤੀ ਨੰਬਰ ਅੰਗ ਦੀ ਵਿਆਖਿਆ ਦੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨੌ ਸੌ ਤੇਤੀ ਨੰਬਰ ਅੰਗ ਦੀ ਵਿਆਖਿਆ ਦੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।